ਜੀ ਭੈਣ ਜੀ, ਪਿੰਡ ਦੇ ਲੋਕਾਂ ਨੇ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਸਤਿ ਸ੍ਰੀ ਅਕਾਲ ਜੀ। ਮੈਂ ਇਸ ਪਿੰ- ਅੱਲੜ ਪਿੰਡੀ ਦੇ ਸਰਪੰਚ ਚੁਣੇ ਗਏ ਆ। ਇਹਨਾਂ ਨੇ ਸਾਨੂੰ ਦੂਜੀ ਵਾਰ ਪਿੰਡ ਦੇ ਸਰਪੰਚ ਚੁਣਨ ਦਾ ਮੌਕਾ ਦਿੱਤਾ। ਬਾ ਕਾਫੀ ਕੰਮ ਹੈ ਜਿਹੜੇ ਆ ਰਹਿੰਦੇ ਆ ਕਰਨ ਵਾਲੇ। ਲਾਇਬ੍ਰੇਰੀ ਨਹੀਂ ਆ, ਦੂਸਰਾ ਮ- ਸ਼ਮਸ਼ਾਨ ਘਾਟ ਦਾ ਗਰਾਊਂਡ ਨਹੀਂ ਹੈ ਬੱਚਿਆਂ ਵਾਸਤੇ। ਇਹ ਚੀਜ਼ਾਂ ਰਹਿੰਦੀਆਂ ਨੇ। ਇਹਨਾਂ ਚੀਜ਼ਾਂ ਵਾਸਤੇ ਸਾਨੂੰ ਇਹਨਾਂ ਦਾ ਪਿੰਡ ਵਾਲਿਆਂ ਦਾ ਸਹਿਯੋਗ ਚਾਹੀਦਾ, ਪੰਚਾਇਤ ਦਾ ਸਹਿਯੋਗ ਚਾਹੀਦਾ।
ਜੀ ਆਪਣੇ ਸਰਪੰਚ ਸਾਹਿਬ, ਤੁਸੀਂ ਆਮ ਦੇਖਿਆ ਹੈਗਾ, ਜਦੋਂ ਬਾਹਰਲੇ ਪਿੰਡਾਂ ਵਿੱਚ ਜਾਈਦਾ, ਫੁੱਲ ਬੂਟੇ ਲੱਗੇ ਹੁੰਦੇ ਨੇ, ਲਾਈਟਾਂ ਲੱਗੀਆਂ ਹੁੰਦੀਆਂ। ਜਦੋਂ ਪਿੰਡ ਦੇ ਅੰਦਰ ਐਂਟਰ ਕਰੀਏ, ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ, ਡਿਸਪੈਂਸਰੀ ਹੁੰਦੀ ਆ, ਬੱਚਿਆਂ ਵਾਸਤੇ ਓਪਨ ਜਿੰਮ ਤੇ ਝੂਲੇ ਲੱਗੇ ਹੁੰਦੇ ਨੇ, ਲਾਇਬ੍ਰੇਰੀ ਹੁੰਦੀ ਹੈ, ਇੱਕ ਵਧੀਆ ਦਿੱਖ ਨਜ਼ਰ ਆਉਂਦੀ ਹੈ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਵਿੱਚ ਵੀ ਇੱਦਾਂ ਦੀ ਕੋਈ ਸੁੱਖ ਸਹੂਲਤ ਹੈਗੀ ਹੈ?
ਸਾਡੇ ਪਿੰਡ ਵਿੱਚ ਅਜੇ ਤਾਂ ਕੋਈ ਇਹੋ ਜਿਹੀ ਸਹੂਲਤ ਨਹੀਂ ਹੈ, ਪਰ ਅਸੀਂ ਚਾਹੁੰਦੇ ਹਾਂ ਕਿ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ। ਲਾਇਬ੍ਰੇਰੀ ਹੋਣੀ ਚਾਹੀਦੀ ਹੈ, ਝੂਲੇ ਝਾਲੇ ਵਗੈਰਾ ਹੈ, ਸੋਹਣਾ ਪਿੰਡ ਦਾ ਵਿਕਾਸ ਜਿਹੜਾ ਹੋਣਾ ਚਾਹੀਦਾ ਹੈ। ਚਲੋ ਜੇ ਮਾਲਕ ਨੇ ਸਾਨੂੰ ਇਹ ਮੌਕਾ ਦਿੱਤਾ ਹੈ ਤੇ ਅਸੀਂ ਚਾਹੁੰਦੇ ਹਾਂ ਵੀ ਕੋਈ ਅਸੀਂ ਕੋ ਕੋਸ਼ਿਸ਼ ਹੈ, ਇੱਥੋਂ ਤੱਕ ਹੈ ਵੀ ਕੁਛ ਕਰਨਾ ਚਾਹੀਦਾ। ਸਾਨੂੰ ਪੰਚਾਇਤ ਦਾ ਸਹਿਯੋਗ ਚਾਹੀਦਾ ਹੈ। ਹਾਂਜੀ।
ਉਹ ਕਿਹੜੇ ਮੇਜਰ ਕੰਮ ਹੋਣ ਜਿਹੜੇ ਤੁਸੀਂ ਪਹਿਲ ਦੇ ਆਧਾਰ ਤੇ ਕਰਾਓਗੇ?
ਸ਼ਮਸ਼ਾਨ ਘਾਟ ਹੈ, ਗਰਾਊਂਡ ਆ ਬੱਚਿਆਂ ਦੀ, ਇਹ ਚੀਜ਼ਾਂ, ਥੋੜ੍ਹੀਆਂ ਗਲੀਆਂ ਦਾ ਕੰਮ ਰਹਿੰਦਾ, ਇਹ ਚੀਜ਼ਾਂ ਕਰਨੇ ਚਾਹੁੰਦੇ ਹਾਂ ਅਸੀਂ।
ਉਹ ਕੱਚੇ ਕੋਠੇ ਗਰਾਂਟਾਂ ਪਿੰਡਾਂ 'ਚ ਆਈਆਂ, ਨਵੇਂ ਫਾਰਮ ਭਰੇ ਗਏ ਆ, ਸੋ ਆਪ ਜੀ ਦੇ ਪਿੰਡ ਵਿੱਚ ਕਿੰਨੇ ਕੱਚੇ ਕੋਠੇ ਗਰਾਂਟਾਂ, ਕਿੰਨੇ ਨਵੇਂ ਫਾਰਮ ਭਰੇ ਗਏ?
ਹੈਗੇ ਪੰਜ ਛੇ ਕੋਟ ਹੈਗੇ ਆ ਜਿਹੜੇ ਗ੍ਰਾਂਟਾਂ ਭਰੀਆਂ ਇਹਨਾਂ ਨੇ, ਪਰ ਅਜੇ ਤੱਕ ਕੁਛ ਆਇਆ ਨਹੀਂ ਹੈ।
ਕੋਈ ਇੱਕ ਗਰਾਂਟ ਵੀ ਆਈ ਕੱਚੇ ਕੋਠਿਆਂ ਦੀ ਕਿ ਨਹੀਂ ਗਏ?
ਨਹੀਂ, ਅਜੇ ਕਿਸੇ ਦੀ ਨਹੀਂ ਆਈ ਹੈਗੀ। ਅਜੇ ਦਿੱਤੀ ਦੀਆਂ ਲੈ ਕੇ, ਅਜੇ ਦੇਖੋ ਅੱਗੇ ਕੀ ਕਰਦੇ ਆ। ਹਾਂਜੀ।
ਸੋ ਅ, ਸਰਪੰਚ ਸਾਹਿਬ, ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ ਵਿੱਚ ਹੁੰਦੀ ਹੈ, ਜਿਹੜੇ ਯੋਗ ਲੋਕ ਹੁੰਦੇ ਆ ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਹੁੰਦੇ, ਸੋ ਗਰੀਬ ਕਿੱਦਾਂ ਰਾਸ਼ਨ ਨਹੀਂ ਪਹੁੰਚਦਾ?
ਨਹੀਂ, ਸਾਡੇ ਸਾਰੇ ਹੀ ਤਕਰੀਬਨ ਬਣੇ ਦੇ ਆ। ਹਾਂ, ਕੋਈ ਨਹੀਂ ਇਹੋ ਜਿਹਾ ਕੋਈ ਹੋਏਗਾ ਜਿਹਨਾਂ ਦੀ ਪੈਨਸ਼ਨਾਂ ਨਹੀਂ ਲੱਗੀ ਦੀਆਂ। ਇਹ ਸਾਰੇ ਕੰਮ ਹੋਏ ਦੇ ਆ। ਕੋਈ ਵਿੱਚੋਂ ਕੋਈ ਰਹਿ ਗਿਆ ਤਾਂ ਉਹ ਸਾਨੂੰ ਕੋਈ ਪਤਾ ਨਹੀਂ ਹੈ, ਪਰ ਆਪਣੀ ਕੋਸ਼ਿਸ਼ ਇਹ, ਆਪਣੀ ਕੋਸ਼ਿਸ਼ ਸਾਰੇ ਹੀ ਕੰਮ ਕੀਤੇ ਦੇ ਪਹਿਲੇ। ਹੁਣ ਐਰਕਾ ਦੀ ਵਾਰ ਵੇਖੋ, ਅਜੇ ਕੁਛ ਨਹੀਂ ਇਹੋ ਜਿਹਾ ਕੋਈ ਕੰਮ ਹੋਇਆ। ਹਾਂਜੀ।
ਸੋ ਅ, ਮਨਰੇਗਾ ਜੀ ਸਰਪੰਚ ਸਾਹਿਬ, ਮਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਆਉਂਦੇ ਆ ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਸੋ ਨਜਾਇਜ਼ ਨਾ ਪਾਜਨ, ਤੁਸੀਂ ਆਮ ਸੋਸ਼ਲ ਮੀਡੀਆ ਤੇ ਸੁਣਿਆ ਹੋਵੇਗਾ। ਸੋ ਅ, ਤੁਹਾਡੀ ਅਗਵਾਈ ਦੇ ਵਿੱਚ ਕਿਵੇਂ ਉਪਰਾਲਾ ਕੀਤਾ ਜਾਏਗਾ?
ਅਜੇ ਤਾਂ ਕੋਈ ਇਹੋ ਜਿਹਾ ਕੰਮ ਨਰੇਗਾ ਤਾਂ ਨਹੀਂ ਚੱਲਿਆ, ਪਰ ਜਦੋਂ ਚੱਲੇਗਾ ਸਾਡਾ ਕੋਸ਼ਿਸ਼ ਇਹੀ ਹੈ ਵੀ ਵੱਧ ਤੋਂ ਵੱਧ ਜਿਹੜੇ ਬੇਰੁਜ਼ਗਾਰ ਆਪਣੇ ਭੈਣ ਭਰਾ, ਉਹਨਾਂ ਨੂੰ ਕੰਮ ਦਿੱਤਾ ਜਾਏਗਾ। ਹਾਂ।
ਉਹ ਅ, ਸਰਪੰਚ ਸਾਹਿਬ, ਅ, ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ, ਸੋ ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਸਾਡਾ ਪਿੰਡ ਤਾਂ ਬਿਲਕੁਲ ਠੀਕ ਠਾਕ ਹੈ। ਕੋਈ ਇਹੋ ਜਿਹਾ ਨਸ਼ੇ ਨਸ਼ੇ ਵਾਲਾ ਕੋਈ ਇਹੋ ਜਿਹਾ ਕੰਮ ਨਹੀਂ ਹੈਗਾ। ਠੀਕ ਠਾਕ ਹੈ ਸਭ ਕੁਝ।
ਬਿਲਕੁਲ ਪਿੰਡ ਓਕੇ ਆ ਕੋਈ ਇਹੋ ਜਿਹਾ ਕੀ
ਹਾਂਜੀ, ਬਿਲਕੁਲ ਓਕੇ।
ਅਹ ਸਰਪੰਚ ਸਾਹਿਬ, ਸੈਂਟਰ ਗੌਰਮੈਂਟ ਜਾਂ ਪੰਜਾਬ ਸਰਕਾਰ ਤੋਂ ਪਿੰਡਾਂ 'ਚ ਗਰੀਬ ਲੋਕਾਂ ਨੂੰ ਸੁੱਖ ਸਹੂਲਤਾਂ ਆਉਂਦੀਆਂ ਨੇ, ਸੋ ਅਹ, ਕਿੰਨਾ ਜਾਂ ਧੜੇਬੰਦੀ ਹੁੰਦੀ ਹੈ, ਗਰੀਬ ਤੇ ਕੰਮ ਪੁੱਛਦਾ ਨਹੀਂ ਹੁੰਦੀ, ਸੋ ਆਪ ਜੀ ਦੀ ਅਗਵਾਈ 'ਚ ਕਿਵੇਂ ਉਪਰਾਲਾ ਕੀਤਾ ਜਾਏਗਾ?
ਦੇਖੋ, ਜੇ ਕੋਈ ਸਹੂਲਤ ਆਉਂਦੀ ਹੈ ਸੈਂਟਰ ਗਰਾਊਂਡ ਵੱਲੋਂ, ਗੌਰਮੈਂਟ ਵੱਲੋਂ, ਅਸੀਂ ਜੋ ਵੀ ਹੈਗਾ ਪਿੰਡ ਦੇ ਗਰੀਬ ਜਨਤਾ ਕੁਛ ਵੀ ਹੈ, ਸਭ ਨੂੰ ਸਹੂਲਤ ਇੱਕੋ ਜਿਹੀ ਦਿੱਤੀ ਜਾਏਗੀ। ਮੈਂ ਸਾਡੇ ਵਾਸਤੇ ਕੋਈ ਧੜੇਬਾਜ਼ੀ, ਕੋਈ ਗ- ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈ। ਸਾਡੇ ਵਾਸਤੇ ਸਾਰੇ ਇੱਕੋ ਹੀ ਹੈ, ਚਾਹੇ ਵੋਟ ਸਾਨੂੰ ਕਿਸੇ ਨੇ ਪਾਈ ਚਾਹੇ ਨਹੀਂ ਪਾਈ। ਵਧੀਆ ਸਾ ਅਸੀਂ ਸਾਰਿਆਂ ਨਾਲ ਇੱਕੋ ਜਿਹਾ ਹੀ ਵਾਪਰਨਾ। ਹਾਂਜੀ।
ਅਹ ਸਰਪੰਚ ਸਾਹਿਬ, ਕਈ ਵਾਰੀ ਨਾ ਅਹ, ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀ ਧੱਕੇ ਖਾਣੇ ਪੈਂਦਾ, ਸਮਾਂ ਵੀ ਬਰਬਾਦ ਹੁੰਦਾ, ਪੈਸਾ ਵੀ ਬਰਬਾਦ ਹੁੰਦਾ। ਸੋ ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਹੈ, ਕਿਵੇਂ ਦੇਖਦੇ ਹੋ?
ਸਾਡੇ ਇਹੋ ਜਿਹਾ ਕੁਛ ਨਹੀਂ ਹੈ, ਠੀਕ ਠਾਕ ਵਧੀਆ। ਕਦੀ ਇਹੋ ਜਿਹਾ ਕੋਈ ਥਾਣੇ ਤੱਕ ਪਹੁੰਚੇ ਨਹੀਂ ਹੈ ਕੋਈ। ਹਾਂ, ਪਿੰਡ ਦਾ ਫੈਸਲਾ ਪਿੰਡ 'ਚ ਹੀ ਹੋ ਜਾਂਦਾ। ਹਾਂਜੀ।
ਕਦੀ ਕੇਸ ਕੋਈ ਥਾਣੇ ਤੱਕ ਪਹੁੰਚਾ?
ਨਹੀਂ, ਪਹੁੰਚਣ ਨਹੀਂ ਦਿੱਤਾ। ਹਾਂਜੀ।
ਜੀ ਸਰਪੰਚ ਸਾਹਿਬ, ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ ਦੇ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਸਾਡੀ ਤੇ ਖੁਆਇਸ਼ ਇਹੀ ਹੈ ਵੀ ਪਿੰਡ 'ਚ ਜਿੰਮ ਹੋਣੀ ਚਾਹੀਦੀ ਹੈ। ਦੂਸਰੇ ਨੰਬਰ 'ਤੇ ਚਲੋ ਜੋ ਸਰਕਾਰ ਵੱਲੋਂ ਆਏਗਾ ਵਧੀਆ, ਠੀਕ ਹੈ, ਬੱਚਿਆਂ ਦੇ ਖੇਡਣ ਵਾਸਤੇ ਗਰਾਊਂਡ ਹੋਏ, ਜੇ ਸਰਕਾਰ ਦਿੰਦੀ ਹੈ ਠੀਕ ਹੈ। ਜੇ ਸਾਡੀ ਵੀ ਕੋਸ਼ਿਸ਼ ਇਹੀ ਹੈ ਵੀ ਆਪਣੇ ਵੱਲੋਂ ਜਿੰਨਾ ਕੁ ਵੀ ਸਹਿਯੋਗ ਹੋਏਗਾ ਅਸੀਂ ਇਹਨਾਂ ਨੂੰ ਸਹੂਲਤ ਦੇਵਾਂਗੇ ਬੱਚਿਆਂ ਨੂੰ। ਇਹੀ ਬੱਚੇ ਆਪਣੇ ਆਰੇ ਲੱਗੇ ਰਹਿਣਗੇ, ਨਸ਼ਿਆਂ ਵੱਲ ਨਹੀਂ ਜਾਣਗੇ।
ਹੁਣ ਪਹਿਲ ਦੇ ਆਧਾਰ ਤੇ ਪਿੰਡ ਵਿੱਚ ਕੰਮ ਕਰਾਉਣ ਜਾ ਰਹੇ ਹੋ ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਸਾਡੀ ਤਾਂ ਕੋਸ਼ਿਸ਼ ਇਹੀ ਹੈ ਪਹਿਲੇ ਸ਼ਮਸ਼ਾਨ ਘਾਟ ਬਣ ਜੇ, ਫਿਰ ਥੋੜ੍ਹਾ ਜਿਹਾ ਗਲੀਆਂ ਦਾ ਹੈ, ਬੱਚਿਆਂ ਦੇ ਗਰਾਊਂਡ ਦਾ ਹੈ, ਥੋੜ੍ਹਾ ਗਲੀਆਂ ਦਾ ਥੋੜ੍ਹਾ ਇਹੀ ਹੈ ਕੰਮ ਥੋੜ੍ਹੇ ਬਹੁਤੇ ਰਹਿੰਦੇ ਜਿਹੜੇ।
ਜੀ ਸਰਪੰਚ ਸਾਹਿਬ, ਸੀਵਰੇਜ ਦੀ ਸਮੱਸਿਆ ਕਾਫੀ ਪਿੰਡਾਂ ਵਿੱਚ ਹੁੰਦੀ ਹੈ, ਕਿ ਤੁਹਾਡੇ ਆਪ ਦੀ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਹਾਂਜੀ, ਸਾਡੇ ਵੀ ਇਹੀ ਸਮੱਸਿਆ ਹੈਗੀ ਆ, ਥੋੜ੍ਹਾ ਜਿਹਾ ਪ੍ਰੋਬਲਮ ਹੈਗੀ ਆ ਪਾਣੀ ਦੀ ਵੀ ਇਹਦਾ ਨਿਕਾਸ ਨਹੀਂ ਹੈ ਕਿਸੇ ਪਾਸੇ। ਅਸੀਂ ਇਹ ਸਰਕਾਰ ਨੂੰ ਬੇਨਤੀ ਕਰਨੇ ਆ ਵੀ ਇਹ ਸਾਨੂੰ ਸਹੂਲਤ ਚਾਹੀਦੀ ਹੈ, ਪਾਣੀ ਦਾ ਨਿਕਾਸ ਹੋਣਾ ਚਾਹੀਦਾ।
ਸੋ ਕੋਸ਼ਿਸ਼ ਕੀਤੀ ਜਾਵੇਗੀ ਤੁਹਾਡੇ ਵੱਲੋਂ?
ਹਾਂ, ਸਾਡੇ ਇੱਧਰ ਵੀ ਕੋਸ਼ਿਸ਼ ਕੀਤੀ ਜਾਏਗੀ, ਪਰ ਥੋੜ੍ਹਾ ਸਰਕਾਰ ਨੂੰ ਵੀ ਸਾਡਾ ਥੋੜ੍ਹਾ ਸਾਥ ਦੇਣਾ ਚਾਹੀਦਾ ਵੀ ਪਾਣੀ ਦਾ ਵਿਕਾਸ ਜਿਹੜਾ ਬਾਹਰ ਨੂੰ ਹੋਏ। ਬਹੁਤਾ ਹੀ ਜ਼ਿਆਦਾ ਸਮੱਸਿਆ ਇਹਨਾਂ ਦੀ।
ਸਰਪੰਚ ਸਾਹਿਬ, ਪਿੰਡ ਦੇ ਲੋਕਾਂ ਨੂੰ ਤੁਹਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਉਹ ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ, ਸੋ ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਦੇਖੋ, ਮੈਂ ਸਰਪੰਚ ਬਣੀ, ਪਰ ਮੈਂ ਆਪਣੇ ਭੈਣ ਭਰਾਵਾਂ ਦੇ ਪਿੰਡ ਦੇ ਸਹਿਯੋਗ ਨਾਲ ਸਰਪੰਚ ਬਣੀ। ਮੈਂ ਇਕੱਲੀ ਸਰਪੰਚ ਨਹੀਂ ਹਾਂ, ਜੋ ਵੀ ਮੇਰੇ ਭੈਣ ਭਰਾ ਮੇਰੇ ਸਾਥ ਦੇਣਗੇ, ਮੇਰੇ ਨਾਲ ਆ ਸਾਰੇ, ਠੀਕ ਹੈ ਨਾ। ਮੈਂ ਇਹਨਾਂ ਦੇ ਸਹਿਯੋਗ ਨਾਲ ਸਰਪੰਚ ਬਣੀ। ਇਹ ਵੀ ਇਨ- ਇਹਦੀ ਸਹਾਇਤਾ ਸਾਥ ਨਾਲ ਹੀ ਜੋ ਵੀ ਕੰਮ ਕਰਾਂਗੇ, ਇਹਦੇ ਸਲਾਹ ਨਾਲ ਹੀ ਕਰਾਂਗੀ।